ਦੋਸਤੋ, ਜੇਕਰ ਤੁਹਾਨੂੰ ਲੱਗਦਾ ਹੈ ਤੁਹਾਨੂੰ ਸਾਹ ਲੈਣ ਵਿੱਚ ਦਿੱਕਤ ਹੋ ਰਹੀ ਹੈ, ਖਾਂਸੀ ਵੀ ਵਾਰ-ਵਾਰ ਆ ਰਹੀ ਹੈ, ਲੱਗਦਾ ਹੈ ਤੁਹਾਨੂੰ ਫਿਰ ਤੋਂ ਦਮੇ ਦਾ ਅਟੈਕ ਹੋ ਰਿਹਾ ਹੈ, ਦੋਸਤੋ, ਪਰੇਸ਼ਾਨ ਬਿਲਕੁਲ ਵੀ ਨਹੀਂ ਹੋਣਾ। ਜੇ ਤੁਸੀਂ ਵਾਰ-ਵਾਰ ਇਨਹੇਲਰ ਯੂਜ਼ ਕਰਦੇ ਹੋ, ਹੁਣ ਇਸ ਤੋਂ ਪੂਰੀ ਤਰ੍ਹਾਂ ਨਾਲ ਤੁਹਾਨੂੰ ਰਾਹਤ ਪਾਉਣੀ ਚਾਹੀਦੀ ਹੈ। ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਪੰਜ ਘਰੇਲੂ ਦੇਸੀ ਇਲਾਜ ਦੱਸਾਂਗੇ ਜੋ ਦਮਾ ਸਾਹ ਦੀ ਪ੍ਰੋਬਲਮ ਨੂੰ ਜੜ੍ਹ ਤੋਂ ਠੀਕ ਕਰਨ ਵਿੱਚ ਤੁਹਾਡੀ ਮਦਦ ਕਰਨਗੇ, ਬਹੁਤ ਹੀ ਅਸਰਦਾਰ ਸਾਬਿਤ ਹੋਣਗੇ। ਦੋਸਤੋ, ਅੱਜ ਦੀ ਵੀਡੀਓ ਬਹੁਤ ਹੀ ਕੰਮ ਦੀ ਹੈ, ਇਸ ਲਈ ਤੁਸੀਂ ਇੱਕ ਇੱਕ ਚੀਜ਼ ਧਿਆਨ ਨਾਲ ਸਮਝਣੀ ਹੈ। ਦੋਸਤੋ, ਸਭ ਤੋਂ ਪਹਿਲਾਂ ਤੁਹਾਨੂੰ ਸਮਝਣਾ ਚਾਹੀਦਾ ਹੈ ਦਮਾ ਰੋਗ ਹੈ ਕੀ, ਇਹ ਕਿਉਂ ਹੁੰਦਾ ਹੈ, ਸਾਹ ਲੈਣ ਵਿੱਚ ਦਿੱਕਤ ਆਉਣ ਦੀ ਸਮੱਸਿਆ ਹੁੰਦੀ ਕਿਉਂ ਹੈ। ਦਮਾ, ਜਿਸ ਨੂੰ ਅਸੀਂ ਅੰਗਰੇਜ਼ੀ ਵਿੱਚ ਅਸਥਮਾ ਕਹਿੰਦੇ ਹਾਂ, ਇੱਕ ਕ੍ਰੋਨਿਕ ਬਿਮਾਰੀ ਹੈ ਜਿਸ ਵਿੱਚ ਸਾਡੇ ਫੇਫੜੇ, ਜੋ ਸਾਹ ਲੈਣ ਦੀ ਨਲੀ ਹੈ, ਇਸ ਨਲੀ ਵਿੱਚ ਸੋਜ ਆ ਜਾਂਦੀ ਹੈ, ਜਿਸ ਨਾਲ ਸਾਹ ਲੈਣ ਸਮੇਂ ਦਿੱਕਤ ਆਉਂਦੀ ਹੈ। ਨਲੀ ਦੀ ਸੋਜ ਦੇ ਕਈ ਕਾਰਨ ਹੁੰਦੇ ਹਨ, ਜਿਵੇਂ ਐਲਰਜੀ, ਮਿੱਟੀ, ਧੂੜ, ਧੂੰਆਂ ਜਾਂ ਫਿਰ ਠੰਡੀ ਹਵਾ। ਕਈ ਕਾਰਨਾਂ ਕਰਕੇ ਤਕਲੀਫ ਹੋਣੀ ਸ਼ੁਰੂ ਹੋ ਜਾਂਦੀ ਹੈ ਤੇ ਵੱਧ ਵੀ ਸਕਦੀ ਹੈ। ਅਸੀਂ ਤੁਹਾਨੂੰ ਪੰਜ ਕਾਰਨ ਦੱਸਾਂਗੇ, ਤੁਸੀਂ ਧਿਆਨ ਨਾਲ ਸਮਝਣੇ ਹੈ। ਇਹਨਾਂ ਵਿੱਚੋਂ ਕਿਹੜਾ ਕਾਰਨ ਤੁਹਾਡੇ ਦਮੇ ਦਾ ਹੋ ਸਕਦਾ ਹੈ, ਕਿਹੜੇ ਕਾਰਨ ਕਰਕੇ ਤੁਹਾਡੀ ਤਕਲੀਫ ਵੱਧ ਜਾਂਦੀ ਹੈ, ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਹੈ। ਪਹਿਲਾ ਕਾਰਨ ਹੁੰਦਾ ਹੈ ਐਲਰਜੀ, ਜਿਸ ਨੂੰ ਅਸੀਂ ਕਹਿੰਦੇ ਹਾਂ ਡਸਟ ਐਲਰਜੀ। ਬਹੁਤ ਹੀ ਕਾਮਨ ਆਮ ਸਮੱਸਿਆ ਹੈ। ਧੂੜ, ਮਿੱਟੀ, ਧੂੰਆਂ, ਪਰਾਗ ਕਣ ਜਾਂ ਪਾਲਤੂ ਜਾਨਵਰਾਂ ਦੇ ਵਾਲਾਂ ਕਰਕੇ ਜਾਂ ਫਿਰ ਕਈ ਵਿਸ਼ੈਲੇ ਜ਼ਹਿਰੀਲੇ ਕਣ ਸਾਡੇ ਖਾਣੇ ਵਿੱਚ ਆ ਜਾਂਦੇ ਹਨ, ਜਿਸ ਨਾਲ ਦਮਾ ਸ਼ੁਰੂ ਹੋ ਜਾਂਦਾ ਹੈ। ਇਹਨਾਂ ਵਿੱਚੋਂ ਕੋਈ ਵੀ ਕਾਰਨ ਆ ਸਕਦਾ ਹੈ ਜਿਸ ਨਾਲ ਦਮਾ ਰੋਗ ਸ਼ੁਰੂ ਹੋ ਜਾਂਦਾ ਹੈ। ਦੂਸਰਾ ਕਾਰਨ ਹੁੰਦਾ ਹੈ ਠੰਡੀ ਹਵਾ, ਕੋਲਡ ਏਅਰ। ਠੰਡੀ ਹਵਾ ਅਤੇ ਖੁਸ਼ਕ ਹਵਾ ਨਾਲ ਵੀ ਫੇਫੜਿਆਂ ਵਿੱਚ ਜਲਨ ਹੋ ਸਕਦੀ ਹੈ, ਜਿਸ ਨਾਲ ਵੀ ਅਸਥਮੇ ਦਾ ਅਟੈਕ ਸ਼ੁਰੂ ਹੋ ਜਾਂਦਾ ਹੈ। ਤੀਸਰਾ ਕਾਰਨ ਸਮਝਣਾ ਵੀ ਤੁਹਾਡੇ ਲਈ ਬਹੁਤ ਜ਼ਰੂਰੀ ਹੈ, ਉਹ ਹੈ ਸਟ੍ਰੈਸ, ਟੈਨਸ਼ਨ ਅਤੇ ਐਂਗਜ਼ਾਇਟੀ। ਮਾਨਸਿਕ ਤਣਾਅ ਨਾਲ ਵੀ ਸਾਹ ਦੀ ਜੋ ਗਤੀ ਹੈ ਪ੍ਰਭਾਵਿਤ ਹੋ ਜਾਂਦੀ ਹੈ, ਅਸਥਮੇ ਦਾ ਖਤਰਾ ਬਹੁਤ ਹੱਦ ਤੱਕ ਵੱਧ ਜਾਂਦਾ ਹੈ। ਚੌਥਾ ਮੁੱਖ ਕਾਰਨ ਹੈ ਜਿਸ ਵੱਲ ਲੋਕ ਖੁਦ ਹੀ ਲਾਪਰਵਾਹ ਹੁੰਦੇ ਹਨ, ਉਹ ਹੈ ਸਿਗਰਟ ਨੋਸ਼ੀ ਅਤੇ ਪ੍ਰਦੂਸ਼ਣ। ਸਿਗਰਟ ਦਾ ਧੂੰਆਂ ਅਤੇ ਪ੍ਰਦੂਸ਼ਿਤ ਵਾਤਾਵਰਨ ਦਮੇ ਨੂੰ ਸ਼ੁਰੂ ਵੀ ਕਰ ਸਕਦੇ ਹਨ, ਜੇਕਰ ਤੁਹਾਨੂੰ ਦਮੇ ਦੀ ਤਕਲੀਫ ਹੈ ਤਾਂ ਵਧਾ ਵੀ ਸਕਦੇ ਹਨ। ਪੰਜਵਾਂ ਕਾਰਨ ਹੁੰਦਾ ਹੈ ਵਾਇਰਲ ਰੈਸਪੀਰੇਟਰੀ ਇਨਫੈਕਸ਼ਨ। ਸਰਦੀ, ਖਾਂਸੀ, ਜ਼ੁਕਾਮ ਲਗਾਤਾਰ ਰਹਿਣ ਨਾਲ ਵੀ ਦਮਾ ਰੋਗ ਦੀ ਸ਼ੁਰੂਆਤ ਹੋ ਸਕਦੀ ਹੈ। ਦੋਸਤੋ, ਹੁਣ ਤੁਹਾਨੂੰ ਦੱਸਦੇ ਹਾਂ ਜ਼ਬਰਦਸਤ, ਆਸਾਨ, ਕਾਰਗਰ, ਅਸਰਦਾਰ ਪੰਜ ਘਰੇਲੂ ਨੁਸਖਿਆਂ ਬਾਰੇ ਜੋ ਦਮੇ ਦੇ ਮਰੀਜ਼ਾਂ ਲਈ ਰਾਮਬਾਣ ਹਨ, ਬਹੁਤ ਹੀ ਅਸਰਦਾਰ ਸਾਬਿਤ ਹੁੰਦੇ ਹਨ। ਪਹਿਲਾ ਨੁਸਖਾ ਹੈ ਅਦਰਕ ਅਤੇ ਸ਼ਹਿਦ ਦਾ ਮਿਸ਼ਰਣ। ਕਾਫੀ ਵਾਰੀ ਤੁਸੀਂ ਇਹ ਸੁਣਿਆ ਹੋਵੇਗਾ, ਲੇਕਿਨ ਇਹ ਨੁਸਖਾ ਓਨਾ ਹੀ ਅਸਰਦਾਰ ਹੈ। ਇੱਕ ਚਮਚ ਅਦਰਕ ਦਾ ਰਸ ਕੱਢਣਾ ਹੈ, ਇੱਕ ਚਮਚ ਸ਼ਹਿਦ ਉਸ ਵਿੱਚ ਮਿਲਾਉਣਾ ਹੈ ਤੇ ਰੋਜ਼ ਸਵੇਰੇ ਖਾਲੀ ਪੇਟ ਇਸ ਨੁਸਖੇ ਦਾ ਸੇਵਨ ਕਰਨਾ ਹੈ। ਕੁਝ ਦਿਨ ਲਗਾਤਾਰ ਇਸ ਨੁਸਖੇ ਦਾ ਸੇਵਨ ਜ਼ਰੂਰ ਕਰੋ। ਕਾਫੀ ਲੋਕ ਕੀ ਕਰਦੇ ਹਨ, ਇਸ ਨੁਸਖੇ ਨੂੰ ਸ਼ੁਰੂ ਤਾਂ ਕਰ ਦਿੰਦੇ ਹਨ, ਇੱਕ ਦੋ ਦਿਨ ਲੈਂਦੇ ਹਨ, ਫਿਰ ਬੰਦ ਕਰ ਦਿੰਦੇ ਹਨ। ਪਰ ਜੇਕਰ ਲਗਾਤਾਰ ਤੁਸੀਂ ਇਸ ਨੁਸਖੇ ਦਾ ਸੇਵਨ ਕਰਦੇ ਹੋ ਤਾਂ ਇਹ ਫੇਫੜਿਆਂ ਦੀ ਸੋਜ ਨੂੰ ਘੱਟ ਕਰੇਗਾ। ਸਾਹ ਲੈਣ ਦੀ ਜੋ ਸਮੱਸਿਆ ਹੈ ਉਸ ਵਿੱਚ ਤੁਹਾਨੂੰ ਕਾਫੀ ਰਾਹਤ ਇਸ ਨੁਸਖੇ ਨਾਲ ਮਿਲੇਗੀ। ਦੂਸਰਾ ਨੁਸਖਾ ਹੈ ਲਸਣ ਅਤੇ ਦੁੱਧ ਦਾ ਸੇਵਨ। 2-3 ਲਸਣ ਦੀਆਂ ਕਲੀਆਂ ਅੱਧਾ ਗਲਾਸ ਦੁੱਧ ਅੰਦਰ ਪਾ ਕੇ ਉਬਾਲੋ। ਸੌਣ ਤੋਂ ਪਹਿਲਾਂ ਇਸ ਨੁਸਖੇ ਦਾ ਸੇਵਨ ਕਰੋ। ਇਹ ਕੀ ਕਰੇਗਾ? ਇਹ ਤੁਹਾਡੇ ਕਫ ਬਲਗਮ ਨੂੰ ਬਾਹਰ ਕੱਢਣ ਵਿੱਚ ਮਦਦ ਕਰੇਗਾ, ਸਾਹ ਲੈਣ ਵਾਲੇ ਸਿਸਟਮ ਨੂੰ ਮਜ਼ਬੂਤ ਕਰੇਗਾ, ਸਾਹ ਤੰਤਰ ਨੂੰ ਮਜ਼ਬੂਤ ਬਣਾਏਗਾ, ਜਿਸ ਨਾਲ ਤੁਹਾਡੀ ਤਕਲੀਫ ਕਾਫੀ ਹੱਦ ਤੱਕ ਘਟ ਜਾਵੇਗੀ। ਤੀਸਰਾ ਨੁਸਖਾ ਹੈ ਹਲਦੀ ਵਾਲੇ ਦੁੱਧ ਦਾ ਸੇਵਨ। ਇੱਕ ਗਿਲਾਸ ਗਰਮ ਦੁੱਧ ਵਿੱਚ ਅੱਧਾ ਚਮਚ ਹਲਦੀ ਮਿਲਾ ਕੇ ਰੋਜ਼ ਰਾਤ ਨੂੰ ਸੌਣ ਤੋਂ ਪਹਿਲਾਂ ਪੀਓ। ਤੁਹਾਨੂੰ ਵੀ ਇਸ ਨੁਸਖੇ ਬਾਰੇ ਚੰਗੀ ਤਰ੍ਹਾਂ ਪਤਾ ਹੈ, ਇਹ ਬਹੁਤ ਹੀ ਅਸਰਦਾਰ ਹੈ। ਇਸ ਨੂੰ ਕੁਝ ਦਿਨ ਲਗਾਤਾਰ ਸੇਵਨ ਕਰੋ। ਹਲਦੀ ਅੰਦਰ ਐਂਟੀ ਇਨਫਲੇਮੇਟਰੀ ਗੁਣ ਹੁੰਦੇ ਹਨ, ਯਾਨੀ ਕਿ ਸੋਜ ਨੂੰ ਘੱਟ ਕਰਨ ਵਾਲੇ ਗੁਣ ਪਾਏ ਜਾਂਦੇ ਹਨ, ਜੋ ਤੁਹਾਡੇ ਫੇਫੜਿਆਂ ਨੂੰ ਮਜ਼ਬੂਤ ਬਣਾਉਂਦੇ ਹਨ ਤੇ ਸੋਜ ਨੂੰ ਘੱਟ ਕਰਦੇ ਹਨ। ਚੌਥਾ ਦੇਸੀ ਇਲਾਜ ਹੈ ਭਾਫ ਲੈਣਾ। ਗਰਮ ਪਾਣੀ ਵਿੱਚ 2-3 ਬੂੰਦਾਂ ਨੀਲਗਿਰੀ ਦੇ ਤੇਲ ਦੀਆਂ ਪਾ ਕੇ ਫਿਰ ਸਵੇਰੇ ਅਤੇ ਸ਼ਾਮ ਇਸ ਨਾਲ ਭਾਫ ਲੈਣੀ ਹੈ। ਇਹ ਨੁਸਖਾ ਸਾਹ ਦੀਆਂ ਨਲੀਆਂ ਨੂੰ ਖੋਲ੍ਹਣ ਦਾ ਕੰਮ ਕਰਦਾ ਹੈ। ਤੁਰੰਤ ਰਾਹਤ ਦੇਣ ਵਿੱਚ ਇਹ ਨੁਸਖਾ ਬਹੁਤ ਹੀ ਫਾਇਦੇਮੰਦ ਹੈ। ਬਹੁਤ ਜ਼ਿਆਦਾ ਜੇਕਰ ਤੁਸੀਂ ਬੇਚੈਨੀ ਮਹਿਸੂਸ ਕਰ ਰਹੇ ਹੋ ਤਾਂ ਇਹ ਤੁਰੰਤ ਹੀ ਫਾਇਦਾ ਕਰੇਗਾ। ਪੰਜਵਾਂ ਦੇਸੀ ਇਲਾਜ ਹੈ ਮੁਲੱਠੀ ਪਾਊਡਰ ਦਾ ਕਾੜਾ। ਇੱਕ ਚਮਚ ਮੁਲੱਠੀ ਪਾਊਡਰ ਨੂੰ ਪਾਣੀ ਵਿੱਚ ਉਬਾਲ ਕੇ ਛਾਣ ਲਓ ਤੇ ਦਿਨ ਵਿੱਚ ਦੋ ਵਾਰ ਇਸ ਨੂੰ ਪੀਓ। ਇਹ ਗਲੇ ਦੀ ਖਾਰਿਸ਼, ਬਲਗਮ ਰੇਸ਼ੇ ਨੂੰ ਦੂਰ ਕਰੇਗਾ, ਸਾਹ ਦੀਆਂ ਜੋ ਨਲੀਆਂ ਹਨ ਉਸ ਨੂੰ ਸਾਫ਼ ਕਰੇਗਾ, ਤੁਹਾਡੀ ਤਕਲੀਫ ਨੂੰ ਕਾਫੀ ਹੱਦ ਤੱਕ ਘਟਾਏਗਾ। ਦੋਸਤੋ, ਦਮੇ ਰੋਗ ਤੋਂ ਪੂਰੀ ਤਰ੍ਹਾਂ ਛੁਟਕਾਰਾ ਪਾਉਣ ਲਈ ਤੁਸੀਂ ਕੁਝ ਸਾਵਧਾਨੀਆਂ ਵੱਲ ਜ਼ਰੂਰ ਧਿਆਨ ਦੇਣਾ ਹੈ। ਉਹ ਕਿਹੜੀਆਂ ਹਨ? ਮਿੱਟੀ ਅਤੇ ਧੂਏ ਤੋਂ ਬਚਾ। ਘਰ ਦੀ ਸਾਫ਼ ਸਫਾਈ ਤੁਸੀਂ ਨਹੀਂ ਕਰਨੀ ਹੈ। ਜੇ ਘਰ ਦੀ ਸਫਾਈ ਕਰਨੀ ਵੀ ਹੈ ਤਾਂ ਮਾਸਕ ਲਗਾ ਕੇ ਕਰਨੀ ਹੈ। ਜ਼ਿਆਦਾ ਠੰਡੀ ਹਵਾ ਤੋਂ ਬਚਾ। ਜਿਸ ਥਾਂ ਤੇ ਜ਼ਿਆਦਾ ਠੰਡੀ ਹਵਾ ਹੈ, ਉਸ ਥਾਂ ਤੇ ਜਾਣ ਤੋਂ ਬਚਣਾ ਹੈ। ਗਰਮ ਪਾਣੀ ਪੀਣਾ ਹੈ, ਜਿਸ ਨਾਲ ਦਮਾ ਰੋਗ ਕਦੇ ਵੀ ਸ਼ੁਰੂ ਨਹੀਂ ਹੋਵੇਗਾ। ਰੋਜ਼ ਹਲਕੀ ਐਕਸਰਸਾਈਜ਼ ਤੁਸੀਂ ਜ਼ਰੂਰ ਕਰਨੀ ਹੈ। ਯੋਗ ਐਕਸਰਸਾਈਜ਼ ਬਹੁਤ ਜ਼ਰੂਰੀ ਹੈ। ਪ੍ਰਾਣਾਯਾਮ, ਡੀਪ ਬਰੀਥਿੰਗ ਐਕਸਰਸਾਈਜ਼ ਜੇਕਰ ਤੁਸੀਂ ਕਰਦੇ ਹੋ ਤਾਂ ਇਸ ਨਾਲ ਤੁਹਾਡੇ ਸਾਹ ਤੰਤਰ ਨੂੰ ਮਜ਼ਬੂਤੀ ਮਿਲੇਗੀ। ਸੰਤੁਲਿਤ ਭੋਜਨ ਦਾ ਸੇਵਨ, ਓਮੇਗਾ 3 ਫੈਟੀ ਐਸਿਡ, ਹਰੀ ਸਬਜ਼ੀਆਂ, ਸੁੱਕੇ ਮੇਵੇ ਆਪਦੀ ਡਾਈਟ ਵਿੱਚ ਜ਼ਰੂਰ ਸ਼ਾਮਿਲ ਕਰੋ। ਇਸ ਨਾਲ ਕੀ ਹੋਵੇਗਾ? ਤੁਹਾਡਾ ਇਮਿਊਨਿਟੀ ਸਿਸਟਮ ਮਜ਼ਬੂਤ ਹੋਵੇਗਾ, ਦਮਾ ਰੋਗ ਘਟਣ ਲੱਗੇਗਾ। ਤਣਾਅ ਨੂੰ ਘੱਟ ਰੱਖੋ, ਧਿਆਨ ਕਰੋ, ਮੈਡੀਟੇਸ਼ਨ ਜ਼ਰੂਰ ਕਰੋ, ਯੋਗ ਕਰੋ ਤਾਂ ਕਿ ਸਾਹ ਦੀ ਤਕਲੀਫ ਤੁਹਾਡੀ ਘੱਟ ਹੋ ਸਕੇ ਤੇ ਫਿਰ ਤੋਂ ਤੁਸੀਂ ਨਿਰੋਗੀ ਬਣੇ ਰਹੋ।